ਸੇਵਾ ਕਹਿਣਾ ਤੇ ਸੇਵਾ ਕਰਨਾ ਬਸ ਇੰਨਾ ਕੀ ਫਰਕ ਹੈ ਜਿੰਨਾ ਬੋਰਡ 'ਚ ਉਤਰਨਾ ਤੇ ਚੜ੍ਹਨਾ। ਅੱਜ ਗੁਰੂ ਸਾਹਿਬ ਦੀ ਕਿਰਪਾ ਤੇ ਤੁਹਾਡੇ ਸਾਥ ਨਾਲ ਏਕ ਜ਼ਰੀਆ ਫਾਊਂਡੇਸ਼ਨ ਦੀ ਟੀਮ ਪਹੁੰਚੀ ਹੈ ਜੀ ਦਵਾਈਆਂ ਦਾ ਲੰਗਰ ਲੈ ਕੇ। ਇੱਥੇ ਆ ਕੇ ਤਾਂ ਐਂ ਲੱਗਦਾ ਜਿਵੇਂ ਅਸੀਂ ਇਹਨਾਂ ਦੀ ਮਦਦ ਕਰਨੀ ਹੈ, ਇਹ ਸਾਡੀ ਮਦਦ ਕਰ ਰਹੇ ਨੇ। ਇਹ ਸਾਨੂੰ ਮਾਨਸਿਕ ਹੋਰ ਸਟਰੋਂਗ ਕਰ ਰਹੇ ਨੇ, ਚੜ੍ਹਦੀ ਕਲਾ ਚ ਰਹੋ। ਕਦੀ ਵੀ ਡਾਊਨ ਫੀਲ ਕਰੋ, ਪਿੰਡ ਆ ਜਾਓ ਇਹਨਾਂ ਦੇ। ਤੁਸੀਂ ਪਹਿਲਾਂ ਹੀ ਬੜੇ ਸਟਰੋਂਗ ਹੋ। ਨਹੀਂ ਨਹੀਂ, ਮਾਲਕ ਦੀ ਕਿਰਪਾ ਜੀ। ਯਕੀਨ ਮੰਨਿਓ, ਅੱਜ ਮੈਨੂੰ ਲੱਗਿਆ ਇੱਥੇ ਜਾ ਕੇ ਕਿ ਅਸੀਂ ਦਵਾਈਆਂ ਦੇਣ ਨਹੀਂ ਆਏ, ਸਗੋਂ ਕਿ ਅਸੀਂ ਆਪਣੇ ਮਾਨਸਿਕ ਰੋਗਾਂ ਦੀ ਦਵਾਈਆਂ ਲੈਣ ਆਏ ਸੀ। ਇੰਨਾ ਵੱਡਾ ਨੁਕਸਾਨ ਕਰਾ ਕੇ ਵੀ, ਘਾਟਾ ਕਰਾ ਕੇ ਵੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਰਾਸ਼ਨ ਪਾਣੀ ਦਾ ਸਾਰੇ ਹੀ ਲੈ ਕੇ ਪਹੁੰਚ ਰਹੇ ਸੀਗੇ, ਪਰ ਇਸ ਬੱਚੇ ਨੂੰ ਪਿਛਲੇ ਚਾਰ ਦਿਨਾਂ ਤੋਂ ਬੁਖਾਰ ਸੀ। ਦਵਾਈਆਂ ਦੀ ਲੋੜ ਹੈ ਹੁਣ, ਹੁਣ ਤੁਹਾਡੇ ਸਾਥ ਦੀ ਲੋੜ ਹੈ, ਐਂਬੂਲੈਂਸਸ, ਮੈਡੀਕਲ ਸਟਾਫ ਤੇ ਦਵਾਈਆਂ। ਹੁਣ ਏਕ ਜ਼ਰੀਆ ਦੀ ਕੋਸ਼ਿਸ਼ ਹੈ ਕਿ ਪੰਜਾਬ ਦੇ ਪੀੜਤ ਇਲਾਕਿਆਂ ਦੇ ਵਿੱਚ ਮੈਡੀਕਲ ਐਂਬੂਲੈਂਸ ਭੇਜੀ ਜਾਵੇ, ਡਾਕਟਰ ਸਟਾਫ ਭੇਜਿਆ ਜਾਵੇ ਤੇ ਦਵਾਈਆਂ ਭੇਜੀਆਂ ਜਾਣ। ਦਵਾਈਆਂ ਦੇ ਵਿੱਚ ਕੰਟਰੀਬਿਊਸ਼ਨ ਕਰਨ ਵਾਸਤੇ ਸਾਨੂੰ WhatsApp ਕਰੋ, ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਛਿਆਨਵੇਂ ਅਠਾਸੀ ਜ਼ੀਰੋ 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 ਚੁਹੱਤਰ। ਕਿਸੇ ਵੀ ਪਰਿਵਾਰਕ ਮੈਂਬਰ ਨੂੰ ਜਾਂ ਬੱਚੇ ਨੂੰ ਦਵਾਈਆਂ ਦੀ ਲੋੜ ਹੈ ਜੀ, ਲੁਧਿਆਣੇ ਤੋਂ ਬੱਚਿਆਂ ਦੇ ਸਪੈਸ਼ਲੀ ਡਾਕਟਰ ਜਿਹੜੇ ਨੇ, ਲੁਧਿਆਣੇ ਦੀ ਬਹੁਤ ਸੰਗਤ ਨੇ ਦਵਾਈਆਂ ਦੀ ਸੇਵਾ ਜਿਹੜੀ ਏਕ ਜ਼ਰੀਆ ਫਾਊਂਡੇਸ਼ਨ ਦੇ ਝੋਲੀ ਪਾਈ ਹੈ, ਤੇ ਤੁਸੀਂ ਵੱਧ ਤੋਂ ਵੱਧ ਇਸ ਚੀਜ਼ ਦਾ ਲਾਹਾ ਤੱਕੋ ਜੀ ਤੇ ਮੇਰੀ ਆਵਾਜ਼ ਨੂੰ ਵੱਧ ਤੋਂ ਵੱਧ ਹੋਰ ਲੋਕਾਂ ਤੱਕ ਜ਼ਰੂਰ ਪਹੁੰਚਾਓ। ਤੁਸੀਂ ਵੀ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਓ ਜੀ, ਤਾਂ ਕਿ ਜੋ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਦਵਾਈਆਂ ਭੇਜੀਆਂ ਜਾਣ ਜੀ। ਹੁਣ ਸਾਨੂੰ ਦਵਾਈਆਂ, ਐਂਬੂਲੈਂਸਾਂ ਤੇ ਮੈਡੀਕਲ ਸਟਾਫ ਦੀ ਬਹੁਤ ਲੋੜ ਹੈ ਜੀ। ਜਿਹੜਾ ਵੀ ਵੀਰ ਸੇਵਾ ਨਿਭਾ ਸਕਦਾ, ਸਾਨੂੰ ਜ਼ਰੂਰ WhatsApp ਕਰੋ, ਕੋਆਰਡੀਨੇਟ ਕਰਕੇ ਸੇਵਾ ਕਰੋ। ਐਦਾਂ ਬੇਲੋੜੀ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ। ਧੰਨਵਾਦ।